ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਡਮ ਜੀ।
ਮੈਂ ਅੱਜ ਤੁਹਾਡੇ ਤੋਂ ਮਤਲਬ ਇਹ ਜਾਣਕਾਰੀ ਲੈਣਾ ਚਾਹੁੰਦੀ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਨੇ ਮੁਲਾਜ਼ਮਾਂ ਦੀਆਂ ਜਿਹੜੀਆਂ ਕਿਹੜੀਆਂ-ਕਿਹੜੀਆਂ ਮੰਗਾਂ ਨੇ, ਉਹ ਪੂਰੀਆਂ ਕਰ ਸਕਦੇ ਨੇ?
ਹਾਂਜੀ।
ਹਾਂਜੀ, ਮੈਨੂੰ ਉਸ ਬਾਰੇ ਜਾਣਕਾਰੀ ਦਿਓ ਜੀ।
ਮੁੱਖ ਮੰਤਰੀ ਭਗਵੰਤ ਮਾਨ ਵੱਡੀ ਮੰਗ ਆ ਜੋ ਮੁਲਾਜ਼ਮਾਂ ਦੀ, 2004 ਤੋਂ ਭਰਤੀ ਮੁਲਾਜ਼ਮਾਂ ਵਾਸਤੇ ਪੁਰਾਣੀ ਪੈਨਸ਼ਨ ਸਕੀਮ ਆਉਣ ਵਾਲੇ ਸਮੇਂ 'ਚ ਬਹਾਲ ਕਰ ਸਕਦਾ, ਕਿਉਂਕਿ ਵੱਡੀ ਮੰਗ ਆ, ਜਿਸ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਸਬ ਕਮੇਟੀ ਦੇ ਚੇਅਰਮੈਨ ਨਾਲ ਕਈ ਮੀਟਿੰਗਾਂ ਹੋਈਆਂ। ਪਰ ਮੀਟਿੰਗਾਂ ਵਿੱਚ ਇਹੀ ਕਿਹਾ ਗਿਆ ਕਿ ਅਸੀਂ 2004 ਤੋਂ ਭਰਤੀ ਮੁਲਾਜ਼ਮ ਵਾਸਤੇ ਜੋ ਪੁਰਾਣੀ ਪੈਨਸ਼ਨ ਸਕੀਮ ਆ, ਇਹ ਬਹਾਲ ਕਰ ਸਕਦੀ ਆ ਸਰਕਾਰ। ਪਰ 2022 ਦੇ ਵਿੱਚ ਇੱਕ ਸਰਕੂਲਰ ਕੀਤਾ ਗਿਆ ਸੀ ਕਿ ਪੁਰਾਣੀ ਪੈਨਸ਼ਨ ਸਕੀਮ ਆ ਜੋ ਮੈਡਮ ਜੀ ਲਾਗੂ ਕਰਤੀ ਆ, ਪਰ ਮਾਨ ਸਰਕਾਰ ਵੱਲੋਂ 3.25 ਸਾਲ ਉੱਪਰ ਸਮਾਂ ਹੋ ਚੁੱਕਿਆ, ਅਜੇ ਤੱਕ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ ਗਈ। ਦੂਜੇ ਪਾਸੇ ਸਾਂਝੇ ਫਰੰਟ ਦੇ ਆਗੂ ਨੇ ਕਈ ਮੀਟਿੰਗਾਂ ਹੋਈਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਮੁੱਖ ਮੰਤਰੀ ਭਗਵੰਤ ਮਾਨ ਨਾਲ, ਵੀ ਜੋ DA ਕਿਸ ਤਰ੍ਹਾਂ ਬਕਾਇਆ ਜਾਂ DA 'ਚ ਵਾਧਾ ਕਰਨ ਸੰਬੰਧੀ। ਬੜੀ ਹਾਸੋਹੀਣ ਗੱਲ ਆ ਕਿ ਮਾਨ ਸਰਕਾਰ ਨੇ DA ਦੇ ਵਿੱਚ 4% ਵਾਧਾ ਕੀਤਾ ਸੀ, 38% ਵਧਾ ਕੇ DA 42% ਕੀਤਾ ਸੀ। ਦੂਜੇ ਪਾਸੇ ਕੇਂਦਰ ਸਰਕਾਰ ਦੇ ਮੁਲਾਜ਼ਮਾਂ DA ਆ ਜੋ ਉਹ 58% ਹੋ ਚੁੱਕਿਆ। ਪਰ ਪੰਜਾਬ ਦੇ ਮੁਲਾਜ਼ਮਾਂ DA 42% ਆ, 16% ਦਾ ਫਰਕ ਮੈਡਮ ਜੀ ਬਹੁਤ ਵੱਡਾ ਫਰਕ ਆ, ਜਿਸ ਨੂੰ ਲੈ ਕੇ ਮੁਲਾਜ਼ਮਾਂ ਵੱਲੋਂ ਜਲੰਧਰ ਦੇ ਵਿੱਚ, ਤਰਨਤਾਰਨ ਦੇ ਵਿੱਚ, ਸੰਗਰੂਰ ਦੇ ਵਿੱਚ ਜਾਂ ਫਿਰ ਮੋਹਾਲੀ ਵਿੱਚ ਜੋ ਅੰਬ ਸਾਹਿਬ ਗੁਰਦੁਆਰੇ ਨੇੜੇ ਜਾ ਕੇ ਵੀ ਧਰਨੇ ਲਾਏ। ਪਰ ਮੀਟਿੰਗਾਂ ਦਿੱਤੀਆਂ ਜਾਂਦੀਆਂ ਨੇ। ਜਦੋਂ ਮੀਟਿੰਗ ਦਾ ਸਮਾਂ ਆਉਂਦਾ, ਮੁਲਾਜ਼ਮ ਸੈਕਟਰੀਏਟ ਪਹੁੰਚਦਾ ਚੰਡੀਗੜ੍ਹ ਦੇ ਵਿੱਚ ਜਾਂ ਪੰਜਾਬ ਭਵਨ ਪਹੁੰਚਦੇ ਆ, ਉਦੋਂ ਇਹ ਸੁਨੇਹਾ ਮਿਲਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਹੁਤ ਰੁਝੇਵੇਂ ਆ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਬਹੁਤ ਰੁਝੇਵੇਂ ਆ। ਹੁਣ ਆਉਣ ਵਾਲੀ 11 ਨਵੰਬਰ ਨੂੰ ਵੀ ਜੋ ਮੀਟਿੰਗ ਆ, ਜੋ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਹੋ ਰਹੀ ਆ, ਹੋ ਸਕਦਾ ਜੋ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਵਾਸਤੇ ਕੋਈ ਫੈਸਲਾ ਸਰਕਾਰ ਕਰ ਸਕਦੀ ਹੈ। ਹਾਂਜੀ ਮੈਡਮ ਜੀ।
ਮੁਲਾਜ਼ਮਾਂ ਨੂੰ ਜਿਹੜਾ ਪੇ ਕਮਿਸ਼ਨ ਦਾ ਏਰੀਅਰ ਹੈ ਵੀ ਸਰਕਾਰ ਕਦੋਂ ਦੇ ਸਕਦੀ ਹੈ ਤੇ ਕਿੰਨਾ ਕੁ ਟਾਈਮ ਹੋਰ ਲੱਗ ਸਕਦਾ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ ਜੀ।
ਜੋ ਪੇ ਕਮਿਸ਼ਨ ਦਾ ਏਰੀਅਰ ਮੈਡਮ ਜੀ, ਬਹੁਤ ਵੱਡੀ ਮੰਗ ਆ। ਲਗਭਗ 18,000 ਕਰੋੜ ਤੋਂ ਉੱਪਰ ਬਣਦਾ ਏਰੀਅਰ ਇਹ, ਕਿਉਂਕਿ ਹਰ ਇੱਕ ਮੁਲਾਜ਼ਮ ਨੂੰ ਇਹ ਆਸ ਹੁੰਦੀ ਹੈ ਵੀ ਸਾਨੂੰ ਜੋ ਪੇ ਕਮਿਸ਼ਨ ਦਾ ਏਰੀਅਰ ਮਿਲੂਗਾ, ਕੋਈ ਘਰ ਬਣਾਉਂਦਾ, ਕਿਸੇ ਨੇ ਪਲਾਟ ਲੈਣਾ ਹੁੰਦਾ, ਲਗਭਗ 6 ਲੱਖ, 7 ਲੱਖ ਜਾਂ ਇਸ ਤੋਂ ਉੱਪਰ ਵੀ ਕਈ 9-9 ਲੱਖ ਵੀ ਇਹਨਾਂ ਬਣਦਾ ਏਰੀਅਰ। ਪਰ ਮਾਨ ਸਰਕਾਰ ਵੱਲੋਂ ਲਾਰੇ ਲਾ ਕੇ ਟਾਈਮ ਪਾਸ ਕੀਤਾ ਜਾ ਰਿਹਾ ਹੈ। ਅਸੀਂ ਇਹ ਮੰਗ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ 5.5 ਸਾਲ ਜੋ ਏਰੀਅਰ ਆ ਪੇ ਕਮਿਸ਼ਨ ਦਾ ਦਿੱਤਾ ਜਾਵੇ। ਜੇਕਰ ਸਰਕਾਰ ਨਹੀਂ ਦਿੰਦੀ ਤਾਂ ਆਉਣ ਵਾਲੀ 2027 ਦੇ ਵਿੱਚ ਜਾਂ ਜਿਮਨੀ ਚੋਣਾਂ ਜੋ 11 ਨਵੰਬਰ ਨੂੰ ਹੋ ਰਹੀ ਆ ਤਰਨਤਾਰਨ ਦੇ ਵਿੱਚ, ਤਾਂ ਮਾਨ ਸਰਕਾਰ ਨੂੰ ਹਾਰ ਦਾ ਮੂੰਹ ਦੇਖਣਾ ਪਊ। ਹਾਂਜੀ ਮੈਡਮ।
ਪੈਨਸ਼ਨ ਨੂੰ ਜਿਹੜਾ ਫੈਕਟਰ ਹੈ, ਉਹ ਕਿੰਨਾ ਕੁ ਪਰਸੈਂਟ ਮਿਲਣਾ ਚਾਹੀਦਾ ਤੇ ਜੇ ਪੰਜਾਬ ਸਰਕਾਰ ਹੈ, ਇਹ ਕਦੋਂ ਲਾਗੂ ਕਰ ਸਕਦੀ ਹੈ? ਮੈਨੂੰ ਇਸ ਬਾਰੇ ਵੀ ਥੋੜਾ ਜਾਣਕਾਰੀ ਦਿਓ ਜੀ।
ਜੋ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਨੂੰ ਫੈਕਟਰ 2.59 ਦੀ ਮੰਗ ਬਹੁਤ ਵੱਡੀ ਹੈ ਜੀ। ਜਿਸ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਅਮਨ ਅਰੋੜਾ ਦੇ ਨਾਲ ਜਾਂ ਮੁੱਖ ਮੰਤਰੀ ਭਗਵੰਤ ਨਾਲ ਮੀਟਿੰਗਾਂ ਹੋਈਆਂ। ਬਾਕੀ ਜਿੰਨੇ ਰਿਟਾਇਰਮੈਂਟ ਸਾਥੀ, ਉਹਨਾਂ ਨੇ ਹਰ ਇਲਾਕੇ ਦੇ MLA ਕੋਈ ਵੀ ਅਜਿਹਾ ਹੈ ਵੀ ਉਹਨਾਂ ਨੂੰ ਜੋ ਮੰਗ ਪੱਤਰ ਦਿੱਤੇ ਗਏ ਵੀ ਸਾਡਾ ਜੋ ਫੈਕਟਰ 2.59 ਦਿੱਤਾ ਜਾਵੇ। ਪਰ ਅਜੇ ਤੱਕ ਮੀਟਿੰਗਾਂ ਤੱਕ ਹੀ ਸੀਮਿਤ ਰਹਿ ਗਿਆ, ਲਾਗੂ ਨਹੀਂ ਕੀਤਾ ਗਿਆ। ਹੋ ਸਕਦਾ ਜੋ ਤਰਨਤਾਰਨ ਦੀ ਜਿਮਨੀ ਚੋਣ ਆ, ਉਹਨੂੰ ਲੈ ਕੇ ਫੈਕਟਰ 2.59 ਸਰਕਾਰ ਲਾਗੂ ਕਰ ਸਕਦੀ ਆ। ਹਾਂਜੀ ਮੈਡਮ ਜੀ।
ਹਾਂਜੀ, ਮੁਲਾਜ਼ਮਾਂ ਦਾ ਮੋਬਾਈਲ ਭੱਤਾ।